ਅੱਜ ਆਪਾਂ ਆਏ ਹੋਏ ਹਾਂ ਰਾਜਸਥਾਨ ਦੇ ਵਿੱਚ ਤੇ ਅੱਜ ਤੁਹਾਨੂੰ ਦਿਖਾਵਾਂਗੇ ਵੀ ਜਿਪਸਮ ਕਿਵੇਂ ਨਿਕਲਦੀ ਆ। ਜਿਹੜੇ ਟਰੱਕ ਆ ਰਹੇ ਆ, ਜਿਪਸਮ ਦੀਆਂ ਖਾਨਾਂ ਚੋਂ ਆ ਰਹੇ ਆ। ਤੇ ਤੁਹਾਨੂੰ ਦੱਸ ਦਈਏ ਲੋਕੇਸ਼ਨ, ਆਪਾਂ ਅਨੂਪਗੜ੍ਹ ਜ਼ਿਲ੍ਹਾ ਤਹਿਸੀਲ ਘੜਸਾਣਾ ਮੰਡੀ ਦੇ ਵਿੱਚ ਆਏ ਹੋਏ ਆ ਤੇ ਇੱਥੇ ਸਰਦਾਰ ਗੁਰਮੀਤ ਸਿੰਘ ਪਵਾਰ ਜੀ ਦੀਆਂ ਜਿਹੜੀ ਜੀਐਸਪੀ ਜਿਪਸਮ ਦੀਆਂ ਮਾਈਨਜ਼ ਨੇ, ਖਾਨਾਂ ਨੇ, ਤੇ ਉੱਥੇ ਪਹੁੰਚੇ ਹੋਏ ਆ। ਇੱਥੇ ਤੁਸੀਂ ਦੇਖੋ ਕਿੱਡਾ ਵੱਡਾ ਸਿਸਟਮ ਲੱਗਿਆ ਹੋਇਆ ਤੇ ਕਿਵੇਂ ਕਿਸਾਨਾਂ ਤੱਕ ਇਹ ਜਿਹੜੀ ਜਿਪਸਮ ਪਹੁੰਚਦੀ ਹੈ ਤੇ ਕੀ ਇਹਦੇ ਫਾਇਦੇ ਆ, ਜ਼ਮੀਨਾਂ ਨੂੰ ਕੀ ਫਾਇਦੇ ਆ, ਫਸਲਾਂ ਨੂੰ ਕੀ ਫਾਇਦੇ ਆ। ਪੂਰੀ ਵੀਡੀਓ ਦੇਖਿਓ ਤੇ ਸ਼ੇਅਰ ਕਰਿਓ। ਆਜੋ ਆਪਾਂ ਕਰਦੇ ਹਾਂ ਗੱਲਬਾਤ, ਬਣੇ ਰਹੋ ਵੀਡੀਓ ਦੇ ਵਿੱਚ।
ਬਾਈ, ਆਪਣੀ ਇੱਕ ਵਾਰ ਲੋਕੇਸ਼ਨ ਦੱਸ ਦਿਓ, ਆਪਾਂ ਖੜੇ ਕਿੱਥੇ, ਕਿਹੜੀ ਜਗ੍ਹਾ ਹੈ?
ਬਾਈ ਜੀ, ਆਪਾਂ ਖੜੇ ਹਾਂ ਅਨੂਪਗੜ੍ਹ ਡਿਸਟ੍ਰਿਕਟ, ਤਹਿਸੀਲ ਘੜਸਾਣੇ ਦੇ ਵਿੱਚ।
ਜੀ ਜੀ।
ਬਾਈ Gurmeet Singh Pawar, G S P mines and minerals ਦੀਆਂ ਇਹ ਮਾਈਨਸਾਂ ਹੈਗੀਆਂ, ਖਾਨਾਂ ਹੈਗੀਆਂ ਬਾਈ ਗੁਰਮੀਤ ਦੀਆਂ, ਗੁਰਮੀਤ ਪਵਾਰ ਦੀਆਂ।
ਮਾਈਨਸ ਜੀ।
ਬਾਈ ਨੇ ਬਹੁਤ ਹੀ ਮਤਲਬ ਵਧੀਆ ਜਿਪਸਮ ਦਿੱਤਾ ਜੀ ਐਸ ਪੀ ਕੰਪਨੀ ਦਾ ਕਿਸਾਨਾਂ ਨੂੰ।
ਮੈਂ ਕਹਿੰਦਾ ਬਹੁਤ ਵਧੀਆ ਤਰੀਕੇ ਦੇ ਨਾਲ, ਸਿਸਟਮ ਦੇ ਨਾਲ ਬਾਈ ਗੁਰਮੀਤ ਸਿੰਘ ਜੀ ਇੱਥੋਂ ਲੈ ਕੇ ਆਇਆ ਇਹ। ਤਾਂ ਤੁਸੀਂ ਸਾਰੀ ਵੀਡੀਓ ਨੂੰ ਦੇਖਣਾ ਤੇ ਚੱਲਦੀ ਚੱਲਦੀ ਨੂੰ ਸ਼ੇਅਰ ਵੀ ਕਰ ਦਿਓ। ਆਪਣੇ ਪਿੰਡਾਂ ਦੇ ਵਿੱਚ ਆਪਾਂ ਹੋਕੇ ਸੁਣਦੇ ਹੁੰਦੇ ਸੀ ਪਹਿਲਾਂ, ਬੜਾ ਸਮਾਂ ਪਹਿਲਾਂ ਆਉਂਦੇ ਹੁੰਦੇ ਜਦੋਂ ਆਪਣੇ ਬਾਪੂ ਵਰਗੇ ਨੇ, ਦਾਦੇ ਹੋਰਾਂ ਨੇ ਜਿਪਸਮ ਪਾਉਂਦੇ ਹੁੰਦੇ ਸੀ। ਤੇ ਅੱਜ ਆਪਾਂ ਜੀਐਸਪੀ ਦਾ ਜਿਹੜਾ ਜਿਪਸਮ ਆ ਉਹਦੇ ਇੱਥੇ ਖਾਨ ਦੇ ਉੱਤੇ ਖੜ੍ਹੇ ਹਾਂ, ਖੱਡ ਦੇ ਉੱਤੇ ਖੜ੍ਹੇ ਹਾਂ। ਤਾਂ ਇੱਥੇ ਜੀਐਸਪੀ ਦੀ ਜਿਹੜੀ ਜਿਪਸਮ ਆ ਉਹ ਵਧੀਆ ਪ੍ਰੋਸੈਸ ਨਾਲ ਜਾਂਦੀ ਆ। ਅੱਗੇ ਹੋਕਾ ਦੇਤਾ, ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਆ ਗਈ ਵੀ ਟਰੱਕ ਆ ਗਿਆ, ਜਿਹਨੇ ਲੈ ਕੇ ਜਾਣੀ ਆ ਭਾਈ ਲੈ ਜਾਓ।
ਹਾਂਜੀ
ਉੱਥੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੁੰਦੀ ਸੀ, ਕਾਹਦੀ ਆਉਂਦੀ ਹੁੰਦੀ ਸੀ ਕਿ ਵੀ ਡਲੇ ਆ ਜਾਂਦੇ ਸੀਗੇ,
ਹਾਂਜੀ। ਡਲੇ ਆ ਜਾਂਦੇ ਸੀਗੇ, ਮਿੱਟੀ ਵੀ ਆ ਜਾਂਦੀ ਸੀ, ਸਾਰਾ ਕੁਝ ਰਲਮਾ ਮਿਲਮਾ ਹੀ ਜਾ ਵੜਦਾ ਸੀ।
ਮਿੱਟੀ ਵੀ ਆ ਜਾਂਦੀ ਸੀ। ਹਾਂ,
ਉਹਦੇ 'ਚ ਪਰੇਸ਼ਾਨੀਆਂ ਇਹ ਆਉਂਦੀਆਂ ਸੀ ਜ਼ਿਮੀਂਦਾਰ ਨੂੰ, ਡਲਾ ਭੰਨਣਾ ਬਹੁਤ ਔਖਾ ਸੀਗਾ, ਫਿਰ ਮਿੱਟੀ ਆ ਗਈ ਵਿੱਚ, ਉਹ ਜਿੰਨਾ ਕਹਿੰਦੇ ਸੀ ਆਪਾਂ ਰਿਜ਼ਲਟ ਓਨਾ ਮਿਲ ਨਹੀਂ ਪਾਉਂਦਾ ਸੀਗਾ, ਕਿਉਂਕਿ ਇਹ ਡਲਾ ਉਵੇਂ ਹੀ ਪਿਆ ਰਹਿੰਦਾ।
ਹੂੰ, ਮਿਲ ਨਹੀਂ ਪਾਉਂਦਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਲੋਕ ਘੱਟ ਗਏ ਸੀ ਇਹਨਾਂ ਚੀਜ਼ਾਂ ਨੂੰ।
ਹਾਂ ਹਾਂ, ਘੱਟ ਗਏ।
ਪਰ ਇਹ ਕੁਦਰਤੀ ਸਰੋਤ ਆ, ਕੁਦਰਤ ਨੇ ਆਪਾਂ ਨੂੰ ਦਾਤ ਦਿੱਤੀ ਆ। ਜਿਹੜੀਆਂ ਆਪਾਂ ਸਿੰਥੈਟਿਕ ਕੋਈ ਰੇਹਾਂ ਸਪਰੇਹਾਂ ਕੈਮੀਕਲ, ਜਿਨ੍ਹਾਂ ਦਾ ਅਸਰ ਆਪਣੀ ਜ਼ਮੀਨ 'ਤੇ ਵੀ ਪੈਂਦਾ ਅਤੇ ਆਪਣੀ ਸਿਹਤ 'ਤੇ ਵੀ ਪੈਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ। ਸਿਹਤ 'ਤੇ ਵੀ, ਸਿਹਤ 'ਤੇ ਵੀ ਪੈਂਦਾ।
ਤਾਂ ਇਹਨੇ ਫਸਲਾਂ ਦੀ ਵੀ ਸਿਹਤ ਸਵਾਰਨੀ ਆ ਅਤੇ ਆਪਣੀ ਵੀ ਸਵਾਰਨੀ ਆ, ਆਪਣੀ ਵੀ ਸਵਾਰਨੀ ਆ।
ਆਪਣੀ ਵੀ। ਜੀ ਜੀ।
ਅਤੇ ਆਪਾਂ ਪੂਰਾ ਪ੍ਰੋਸੈਸ ਦਿਖਾਵਾਂਗੇ ਵੀ ਤੁਹਾਨੂੰ, ਇਹਨਾਂ ਦੀ ਕੁਆਲਿਟੀ ਦਿਖਾਵਾਂਗੇ ਵੀ ਕੀ ਕੁਆਲਿਟੀ ਆ, ਕਿਹੜੇ ਤਰੀਕੇ ਨਾਲ ਇਹ ਪ੍ਰੋਸੈਸ ਦੇ ਵਿੱਚ ਆਉਂਦੀ ਆ, ਆਹ ਕਿੱਥੋਂ ਆਈ ਆ। ਤਾਂ ਬਾਈ ਇਹਦੇ ਬਾਰੇ ਦੱਸ ਦਈਏ, ਇਹ ਡਲੇ ਆ ਜਿਹੜੇ ਐਡਾ ਐਡਾ ਢੇਰ ਪਿਆ, ਤਾਂ ਇਹ ਕਿੱਥੋਂ ਆਏ ਆ, ਕਿਵੇਂ ਨਿਕਲਦੇ ਆ ਇਹ?
ਹਾਂਜੀ ਹਾਂਜੀ ਬਾਈ। ਆਪਾਂ ਜਿਹੜਾ ਆਪਾਂ ਖਨਨ ਕਰਦੇ ਹਾਂ ਬਾਈ ਜੀ ਇਹਦਾ ਇਹਦਾ ਦੋ ਕੁ ਫੁੱਟ ਦੀ ਮਿੱਟੀ ਦੀ ਲੇਅਰ ਹੈ ਜਿਵੇਂ, ਅਤੇ ਉਹਦੇ 'ਚੋਂ ਪ੍ਰੋਸੈਸ ਮਿੱਟੀ ਅੱਡ ਕਰਕੇ ਅਤੇ ਥੱਲੋਂ ਧਰਤੀ 'ਚੋਂ ਤਿੰਨ ਚਾਰ ਫੁੱਟ ਦੀ ਲੇਅਰ ਨਿਕਲਦੀ ਹੈ।
ਜੀ। ਹੂੰ, ਓਕੇ,
ਜੇ ਸੀ ਬੀ ਨਾਲ, ਐਲ ਐਨ ਟੀ ਮਸ਼ੀਨਾਂ ਨਾਲ, ਆਪਣੇ ਕੋਲੇ ਆਪਦੀਆਂ ਹੈਗੀਆਂ, ਉਹਨਾਂ ਨਾਲ ਕੱਢ ਕੇ ਇੱਥੇ ਡੰਪ ਕਰਦੇ ਹਾਂ।
ਠੀਕ ਹੈ, ਠੀਕ ਹੈ।
ਫਿਰ ਪ੍ਰੋਸੈਸ ਕਰਕੇ ਇਹਨੂੰ ਅੱਡ ਪਿਸਾਈ ਕਰਕੇ ਗੱਟਿਆਂ 'ਚ ਪੈਕ ਕੀਤਾ ਜਾਂਦਾ।
ਹੂੰ, ਇਹਨੂੰ ਸੁਕਾਇਆ ਜਾਂਦਾ ਗਾ?
ਹਾਂਜੀ ਹਾਂਜੀ, ਇਹਨੂੰ ਪ੍ਰੋਪਰ ਪ੍ਰੋਪਰ ਸੁਕਾ ਕੇ ਜ਼ਿਮੀਂਦਾਰਾਂ ਤੱਕ, ਮਤਲਬ ਜਿੰਨਾ ਵਧੀਆ ਜਿਪਸਮ ਹੈ, ਪਿਓਰ ਜਿਪਸਮ ਹੈ ਜੀ ਐਸ ਪੀ ਦਾ, ਉਹ ਜ਼ਿਮੀਂਦਾਰ ਤੱਕ ਪਹੁੰਚਾਇਆ ਜਾਂਦਾ।
ਹੂੰ ਹੂੰ। ਜੇ ਕਿਸੇ ਕਿਸਾਨ ਭਰਾ ਨੇ ਲੈਣਾ ਵੀ ਮਤਲਬ ਪੈਕਿੰਗ ਹੀ ਮਿਲੂ, ਖੁੱਲ੍ਹਾ ਤਾਂ ਨਹੀਂ ਮਿਲਦਾ ਹੈਗਾ?
ਨਹੀਂ ਵੀਰ ਜੀ, ਖੁੱਲ੍ਹਾ ਨਹੀਂ ਮਿਲਦਾ, ਆਪਾਂ ਨੂੰ ਪੈਕਿੰਗ ਹੀ ਮਿਲੂਗੀ।
ਜਿਵੇਂ ਹੁਣ ਆਪਾਂ ਕਹਿ ਦੇ ਵੀ ਟਰੱਕ ਆਉਂਦਾ ਗਾ,
ਹਾਂਜੀ ਹਾਂਜੀ, ਖੁੱਲ੍ਹਾ ਨਹੀਂ ਦਿੰਦੇ, ਪੈਕਿੰਗ ਹੀ ਦੇਵਾਂਗੇ, ਕਿਉਂਕਿ ਸਹੀ ਚੀਜ਼ ਦੇਵਾਂਗੇ। ਐਕਚੁਅਲ 'ਚ ਜਿਹੜੀ ਚੀਜ਼ ਕਹੀ ਹੈ, ਦਿਖਾਈ ਹੈ, ਉਹੀ ਚੀਜ਼ ਦੇਵਾਂਗੇ।
ਪੈਕਿੰਗ ਦੇਣ ਜੀ, ਪੈਕਿੰਗ ਦੇਣ ਦਾ ਮਤਲਬ ਇਹ ਆ ਵੀ ਆਪਾਂ ਕੁਆਲਿਟੀ ਦੇਣੀ ਆ ਕਿਸਾਨਾਂ ਦਾ, ਕੁਆਲਿਟੀ ਦੇਣੀ ਆ।
ਬਸ ਬਸ ਜੀ, ਹਾਂਜੀ
ਜੇ ਹੁਣ ਡਲੇ ਗਏ ਆ ਤਾਂ ਡਲੇ ਫੁੱਟਦੇ ਨਹੀਂ, ਮਤਲਬ ਹੁਣ ਇੱਕ ਮੁੱਠੀ ਆ, ਇੱਕ ਮੁੱਠੀ ਆ।
ਹਾਂਜੀ। ਹੁਣ ਅਣਤੁਲਿਆ ਹੋ ਜਾਂਦਾ ਜੀ ਇਹ ਆਪਣਾ, ਇਹਨੂੰ ਪਸਾਈ ਕਰਕੇ ਪ੍ਰੋਪਰ ਆਪਾਂ ਨੂੰ ਪਤਾ ਲੱਗੂ ਵੀ ਕਿੰਨਾ ਪਊਗਾ ਉਹਦੇ 'ਚ, ਅਤੇ ਜੇ ਕਿੰਨੀ ਉਹਦੀ ਜ਼ਮੀਨ ਕਿੰਨੀ ਕੀ ਕੀ ਪੋਜੀਸ਼ਨ ਹੈ ਐਕਚੁਅਲ 'ਚ, ਅਤੇ ਕਿੰਨੀ ਇਹਦੀ ਰਿਕਮੈਂਡ ਰਹੂਗੀ ਪਾਉਣ ਦੀ।
ਹੂੰ, ਕਿੰਨਾ ਪਊਗਾ ਹਨਾ? ਹੂੰ ਕਿੰਨੀ ਰਹਿੰਦੀ ਆਪਣੇ ਰਿਕਮੈਂਡ ਦੀ?
ਇਹਦੀ ਮਤਲਬ ਅੱਠ ਤੋਂ ਜਿਹੜਾ ਪਲੱਸ ਇਹਦਾ ਹੋ ਗਿਆ ਪੀ ਐਚ ਲੈਵਲ ਅੱਠ ਤੋਂ ਪਲੱਸ ਜਾਂਦਾ ਰਿਹਾ,
ਪੀ ਐਚ।
ਠੀਕ ਹੈ, ਪੰਜ ਤੋਂ ਛੇ ਬੈਗ।
ਉਹਦੇ ਤਾਂ ਪੰਜ ਤੋਂ ਛੇ ਬੈਗ ਪੈਣਗੇ। ਤੇ ਜੇ ਅੱਠ ਸੱਤ ਤੇ ਅੱਠ ਦੇ ਵਿਚਾਲੇ ਹੈ, ਆਪਾਂ ਨੂੰ ਪਤਾ ਲੱਗ ਰਿਹਾ ਵੀ ਵੱਧ ਰਿਹਾ ਪੀ ਐਚ ਲੈਵਲ, ਉੱਥੇ ਆਪਾਂ ਚਾਰ ਤੋਂ ਪੰਜ ਬੈਗ ਇੱਕ ਏਕੜ ਦੇ ਪਾ ਸਕਦੇ ਹਾਂ।
ਹੂੰ ਹੂੰ ਚਾਰ ਤੋਂ ਪੰਜ ਬੈਗ ਇੱਕ ਏਕੜ ਦੇ ਪਾ ਸਕਦੇ ਆ।
ਹਾਂ, ਆਪਣੇ ਜਿਵੇਂ ਬਜ਼ੁਰਗ ਪਾਉਂਦੇ ਹੁੰਦੇ ਸੀਗੇ ਪਹਿਲਾਂ, ਅਣਤੋਲਿਆ ਪਾ ਦਿੰਦੇ ਸੀ, ਟਰਾਲੀ ਲਾ ਲੈਂਦੇ ਸੀ।
ਉਹ ਟਰਾਲੀ ਲਾ ਲੈਂਦੇ ਸਿੱਧੀ, ਬਸ ਟਰੱਕ 'ਚੋਂ ਲਾਇਆ ਤੇ
ਹਾਂਜੀ ਹਾਂਜੀ
ਹਾਂਜੀ ਹਾਂਜੀ, ਰਿਜ਼ਲਟ ਉਹਦਾ ਵੀ ਸੀਗਾ, ਲੇਕਿਨ ਆਪਾਂ ਇਹਦਾ ਰਿਜ਼ਲਟ ਮਤਲਬ ਹੋਰ ਬੈਨੀਫਿਟ, ਮਤਲਬ ਬਹੁਤ ਵਧੀਆ ਰਿਜ਼ਲਟ ਇਹਦਾ।
ਸਿੱਟਾ ਦੇਤਾ। ਬੈਨੀਫਿਟ ਇਹ ਹੋ ਗਿਆ ਵੀ ਇੱਕ ਤਾਂ ਨਾਪ ਤੋਲ ਹੋ ਗਿਆ ਇਹਦਾ
ਹਾਂਜੀ ਹਾਂਜੀ, ਨਾਪ ਤੋਲ
ਹਾਂਜੀ ਹਾਂਜੀ
ਸਿੱਧਾ ਨਾ, ਇਹ
ਹੋ ਗਿਆ। ਬਾਕੀ ਚੀਜ਼ ਚੀਜ਼ ਜੀ ਐਸ ਪੀ ਦੀ ਚੀਜ਼ ਪਿਓਰ ਦੇਤੀ,
ਪੰਜਾਹ ਕਿੱਲੋ ਦਾ ਬੈਗ ਹੈ ਆਪਣਾ ਜੀ ਐਸ ਪੀ ਦਾ।
ਪਿਓਰ ਦੇਤੀ, ਪਿਓਰ ਦੇਤਾ, ਮਤਲਬ ਇਹ ਨਹੀਂ ਹੈਗਾ ਰੇਤਾ ਮਿੱਟੀ ਦਾ ਪਤਾ ਨਾ ਪੂਰਾ, ਕਿਉਂਕਿ ਕੁਆਲਿਟੀ ਦਾ ਕਰਕੇ ਹੀ ਅੱਜ ਜੀ ਐਸ ਪੀ ਦਾ ਜਿਹੜਾ ਨਾਮ ਆ ਕਿਸਾਨਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈਗਾ
ਜਿਪਸਮ ਪਿਓਰ ਦੇਤਾ। ਹਾਂਜੀ, ਮਿੱਟੀ ਘੱਟਾ ਨਹੀਂ ਆਊਗਾ ਬਿਲਕੁਲ ਹੀ। ਹਾਂਜੀ ਹਾਂਜੀ, ਹਾਂ, ਮੇਨ ਵੀਰ ਜੀ ਜੇ ਕੁਆਲਿਟੀ ਦੇਵਾਂਗੇ ਚੱਲ ਜੂਗਾ, ਜੇ ਅੱਜ ਕੁਆਲਿਟੀ ਨਾ ਦਿੱਤੀ ਤੇ ਆਉਣ ਵਾਲੇ ਟਾਈਮ 'ਚ ਨਹੀਂ ਚੱਲਣਾ ਗਾ।
ਜੀ। ਬਿਲਕੁਲ ਬਿਲਕੁਲ ਨਹੀਂ ਚੱਲਣਾ।
ਵੀ ਜ਼ਿਮੀਂਦਾਰਾਂ ਨੂੰ ਬਾਕੀ ਇਹ ਕਹਿੰਦੇ ਆ ਵੀ ਇੱਕ ਕਿੱਲੇ 'ਚ ਪਾ ਕੇ ਦੇਖ ਲਓ ਤੁਸੀਂ, ਟਰਾਇਲ ਤੌਰ 'ਤੇ ਇੱਕ ਕਿੱਲੇ 'ਚ ਵਰਤ ਕੇ ਦੇਖੋ, ਚੀਜ਼ ਵਰਤੇ ਤੋਂ ਹੀ ਪਤਾ ਲੱਗੂਗਾ।
ਹੂੰ ਹੂੰ
ਤੇ ਰਿਜ਼ਲਟ ਮਿਲਿਆ ਤਾਂ ਗਾਂਹ ਪਾ ਲਿਓ, ਰਿਜ਼ਲਟ ਸਾਨੂੰ ਪਤਾ ਮਿਲਣਾ ਹੀ ਮਿਲਣਾ।
ਹਾਂਜੀ
ਹੂੰ ਹੂੰ ਬਿਲਕੁਲ ਰਿਜ਼ਲਟ ਮਿਲਣਾ ਹੀ ਹੈ।
ਵੀ ਤਾਂ ਹੀ ਅਸੀਂ ਕਹਿੰਦੇ ਆ ਵੀ ਤੁਸੀਂ ਤੁਹਾਡੇ ਕੋਲ ਦਸ ਕਿੱਲੇ ਆ, ਵੀਹ ਕਿੱਲੇ ਆ, ਤੁਸੀਂ ਇੱਕ ਕਿੱਲੇ ਦੋ ਕਿੱਲੇ ਪਾ ਕੇ ਵੇਖੋ, ਰਿਜ਼ਲਟ ਮਿਲੂਗਾ ਤਾਂ ਆਟੋਮੈਟਿਕ ਹੀ ਅਗਲਾ ਪਾਊਗਾ।
ਹੂੰ ਬਾਕੀ ਜਿਹੜੇ ਕਿਸਾਨ ਭਰਾਵਾਂ ਨੇ ਵਰਤਿਆ ਉਹਨਾਂ ਦੇ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਵਿਊ ਕੀ ਆ। ਤੇ ਬਾਕੀ ਇੱਕ ਵਾਰ ਤੁਸੀਂ ਜਿਹੜਾ ਜਿਪਸਮ ਆ ਟਰਾਇਲ ਦੇ ਤੌਰ ਤੇ ਇੱਕ ਕਿੱਲੇ ਦੇ ਵਿੱਚ, ਦੋ ਕਿੱਲਿਆਂ ਦੇ
ਦੋ ਕਿੱਲਿਆਂ ਦੇ ਵਿੱਚ
ਹਾਂਜੀ ਹਾਂਜੀ
ਵਿੱਚ ਜ਼ਰੂਰ ਵਰਤ ਕੇ ਦੇਖੋ।
ਪਾ ਕੇ ਵੇਖੋ।
ਤੁਹਾਨੂੰ ਤੁਹਾਡੇ ਨੇੜੇ ਤੇੜੇ ਡੀਲਰ ਮਿਲ ਜਾਣਗੇ, ਨਹੀਂ ਤੁਸੀਂ ਕੰਪਨੀ ਨਾਲ ਕੰਟੈਕਟ ਨੰਬਰ ਦਿੱਤਾ ਹੋਇਆ, ਸਿੱਧਾ ਵੀ ਸੰਪਰਕ ਕਰ ਸਕਦੇ ਹੋ ਜੀ।
ਹਾਂਜੀ ਹਾਂਜੀ, ਕਿਉਂਕਿ ਬਾਕੀ ਹੋਰ ਖਾਦਾਂ ਦੀ ਵੀ ਇਹਦੇ ਨਾਲ ਪਾਉਣ ਨਾਲ ਵਰਤੋਂ ਘੱਟ ਜੂਗੀ, ਅਤੇ ਬਾਕੀ ਜੇ ਆਪਣੀ ਫਸਲ ਲਾ ਲਓ ਵੀ ਜ਼ਮੀਨ ਤੋਂ ਤਾਂ ਉੱਠਦੀ ਨਹੀਂ ਗੀ, ਇੱਕ ਸਾਰ ਨਹੀਂ ਫਸਲ ਗਰੋਥ ਕਰ ਰਹੀ, ਦੋਗੀਆਂ ਜਿਹੀਆਂ ਬਣਦੀਆਂ, ਕਿਤੇ ਵੀ ਉੱਗ ਜਾਂਦਾ, ਕਿਤੇ ਜਰਮੀਨੇਸ਼ਨ ਹੋ ਜਾਂਦਾ ਬੀਜ ਦਾ, ਕਿਤੇ ਨਹੀਂ ਹੁੰਦਾ ਗਾ।
ਹੂੰ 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 ਬਿਲਕੁਲ।
ਇਹਨੇ ਪ੍ਰੋਪਰ ਇੱਕ ਸਾਰ ਜ਼ਮੀਨ ਨੂੰ ਐਕਚੁਅਲ ਪੋਜੀਸ਼ਨ ਹੈ ਜਿਹੜੀ ਜ਼ਮੀਨ ਦੀ ਬਣਾ ਦੇਣੀ ਇਹਨੇ।
ਹੂੰ ਆਪਾਂ ਉਧਰ ਨੂੰ ਚੱਲੀਏ ਜਿੱਥੋਂ ਇਹ ਨਿਕਲਦਾ, ਦਿਖਾਈਏ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਜੀ।
ਬਾਈ।
ਜੀ ਅੱਛਾ ਬਈ ਗੁਰਪ੍ਰੀਤ, ਇਹ ਆ ਜਾਂਦੀ ਆ ਵੀ ਓਰੀਜਨਲ ਆਪਾਂ ਪਿਓਰ ਕਹਿ ਸਕਦੇ ਹਾਂ ਨਾ, ਇਹਦੀ ਲੇਅਰ ਆ ਗਈ ਜਿਹੜੀ ਉੱਪਰ ਤੋਂ ਮਿੱਟੀ ਚੱਕੀ ਜਾਣੀ ਹੈ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਦੋ ਢਾਈ ਫੁੱਟ ਮਿੱਟੀ ਚੱਕੀ ਜਾਊਗੀ ਉੱਤੇ, ਤਿੰਨ ਸਾਢੇ ਤਿੰਨ ਫੁੱਟ ਦੀ ਜਿਪਸਮ ਦੀ ਲੇਅਰ ਹੋਊਗੀ।
ਠੀਕ ਹੈ ਜੀ, ਮਤਲਬ ਇੱਥੋਂ ਪੱਟ ਕੇ ਆਪਾਂ ਚੱਕ ਕੇ ਉੱਥੇ ਲੈ ਜਾਣਾ ਵਾ ਪ੍ਰੋਸੈਸ ਦੇ ਵਿੱਚ।
ਹਾਂਜੀ ਹਾਂਜੀ, ਹਾਂ ਹਾਂ, ਪ੍ਰੋਸੈਸ ਦੇ ਵਿੱਚ ਲੈ ਜਾਂਗੇ ਆਪਾਂ।
ਮਤਲਬ ਓਰੀਜਨਲ ਦੀ ਕੀ ਪਰਖ ਹੁੰਦੀ ਹੈ ਇਹਦੀ?
ਇਹਦੀ ਬਾਈ ਟੋਏ ਲੱਗਦੇ ਆ, ਇਹਦੇ ਪਤਾ ਲੱਗਦਾ ਵੀ ਇਹਦੇ 'ਚ ਕਿੰਨਾ ਕੁ ਮਤਲਬ ਪਿਓਰ ਮਾਲ ਹੈ, ਇਹਦੇ 'ਚ ਕਿੰਨੀ ਕੁਆਲਿਟੀ ਹੈ।
ਠੀਕ ਹੈ, ਠੀਕ ਹੈ,
ਜਿਹੜੀ ਆਪਾਂ ਕਿਸਾਨਾਂ ਨੂੰ ਗੱਟੇ ਤੇ ਲਿਖੀ ਹੈ ਸੱਤਰ ਪਰਸੈਂਟ, ਉਹਦਾ ਇੱਥੋਂ ਪਤਾ ਲੱਗੂਗਾ ਵੀ ਇਹ ਸੱਤਰ ਪਰਸੈਂਟ ਕੁਆਲਿਟੀ ਹੈਗੀ ਜੀ।
ਸੱਤਰ ਪਰਸੈਂਟ ਹੈਗੀ ਹੈ ਕੁਆਲਿਟੀ।
ਹਾਂਜੀ
ਹੁਣ ਜਿਵੇਂ ਆਹ ਚੀਜ਼ ਆ ਜਾਂਦੀ ਹੈ ਚਮਕਾ,
ਹਾਂਜੀ ਹਾਂਜੀ, ਆਹ ਡਲੇ ਪਏ ਆ, ਹੁਣ ਇਹਦੀ ਚਮਕ ਦੇਖੋ ਤੁਸੀਂ। ਹਾਂ, ਜਦੋਂ ਧੁੱਪੇ।
ਮਤਲਬ ਜਿਪਸਮ ਦਾ ਤਾਂ ਡਲਾ ਹੋਊਗਾ, ਜਿਹੜੀ ਮਿੱਟੀ ਹੋਊਗੀ ਉਹ ਤਾਂ ਫੁੱਟ ਜਾਂਦੀ ਆ,
ਹਾਂਜੀ ਹਾਂਜੀ ਹਾਂਜੀ, ਮਿੱਟੀ ਦਾ ਆਪੇ ਹੀ ਅੱਡ ਹੋ ਜੂਗੀ।
ਮਿੱਟੀ ਆਪਣੇ ਆਪ ਹੀ ਅੱਡ ਹੋ ਜਾਂਦੀ, ਮੰਨ ਇਹਦੇ ਨਾਲ ਰਲਦੀ ਨਹੀਂ।
ਹਾਂ, ਇਹਦੇ ਤਾਂ ਡਲੇ ਨਿਕਲਣੇ ਆ।
ਇਹਦੇ ਵਿੱਚ ਆਪਣੇ ਕੋਈ ਪੰਜਾਹ ਕਿੱਲੋ ਦਾ, ਕੁਇੰਟਲ ਦਾ, ਦੋ ਕੁਇੰਟਲ ਦੇ ਐਵੇਂ ਆਪਾਂ ਡਲੇ ਨਿਕਲਣੇ ਇਹਦੇ ਵਿੱਚ।
ਹਾਂਜੀ ਹਾਂਜੀ
ਤੇ ਇਹ ਚੀਜ਼ ਆ ਜਾਂਦੀ ਜੀ, ਇੱਥੋਂ ਚੱਲ ਕੇ ਅੱਗੇ ਜਾਊਗਾ ਤੇ ਅੱਗੇ ਵਾਲਾ ਵੀ ਸਿਸਟਮ ਦਿਖਾਉਂਦੇ ਵੀ ਕਿਵੇਂ ਪੈਕਿੰਗ ਹੁੰਦੀ ਹੈ ਤੇ ਕਿਵੇਂ ਇਹਨੂੰ ਬਰੀਕ ਕਰੀਦਾ, ਪਾਊਡਰ ਬਣਦਾ ਇਹਦਾ। ਅੱਛਾ ਵੀ ਗੁਰਪ੍ਰੀਤ, ਉਸ ਤੋਂ ਬਾਅਦ ਮਤਲਬ ਆ ਕੇ ਆਹ ਪ੍ਰੋਸੈਸ ਦੇ ਵਿੱਚ ਇੱਥੇ ਪਾਊਡਰ ਬਣ ਕੇ ਪੈਕ ਹੋ ਜਾਂਦਾ
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਈ, ਪੰਜਾਹ ਕਿੱਲੋ ਦੀ ਪੈਕਿੰਗ ਹੁੰਦੀ ਹੈ ਇਹਦੇ 'ਚ, ਪੂਰਾ ਕੰਡੇ 'ਤੇ ਤੋਲਿਆ ਜਾਂਦਾ।
ਜੀ, ਪੂਰਾ ਕੰਡੇ ਤੇ ਤੋਲ ਕੇ।
ਕਿੱਲੋ ਕਿੱਲੋ ਫਾਲਤੂ ਹੀ ਰੱਖਦੇ ਆ ਤਾਂ ਕਿ ਜ਼ਿਮੀਂਦਾਰ ਰੱਖੇ ਤਾਂ ਮਤਲਬ ਕੋਈ ਵੀਹ ਦਿਨ ਪੱਚੀ ਦਿਨ ਪਿਆ ਰਵੇ ਤਾਂ
ਠੀਕ ਹੈ।
ਵੀ ਉੱਥੋਂ ਆਪਾਂ
ਘਟੇ ਨਾ।
ਹੂੰ
ਵੀ ਡਲੇ ਕੱਢੇ ਆ ਕੁਇੰਟਲ ਦੇ ਪੰਜਾਹ ਕਿੱਲੋ ਦੇ, ਉਹਦੇ ਬਾਅਦ 'ਚ ਉਹਨੂੰ ਇਸ ਟਾਈਪ ਨਾਲ ਪੀਹ ਕੇ ਤੇ ਉਹਦੇ ਬਾਅਦ ਚੋਂ ਗੱਟਿਆਂ
ਹੂੰ
ਗੱਟਿਆਂ 'ਚ
'ਚ ਪ੍ਰੋਸੈਸ ਚਾਲੂ ਹੋ ਜਾਂਦੀ, ਗੱਟਿਆਂ 'ਚ ਪੈਕਿੰਗ ਹੋ ਜਾਂਦਾ।
ਮਤਲਬ ਇੱਥੋਂ ਸਿੱਧਾ ਕਿਸਾਨਾਂ ਦੇ ਖੇਤਾਂ ਤੱਕ ਜਾਂਦੀ ਆ, ਸਿੱਧੀ ਕਹਿ ਸਕਦੇ ਹਾਂ ਹੁਣ।
ਹਾਂਜੀ ਹਾਂਜੀ
ਕਿਸਾਨਾਂ ਦੇ ਖੇਤਾਂ ਤੱਕ ਤੇ ਪੈਸਟੀਸਾਈਡ ਸ਼ਾਪ ਡੀਲਰਾਂ ਤੱਕ।
ਠੀਕ ਹੈ, ਉੱਥੋਂ ਤੱਕ ਜਾਂਦੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੁਣ ਆਪਾਂ ਇਹਦੇ ਫਾਇਦੇ ਦੱਸਦੇ ਵੀ ਕਿਹੜੀਆਂ ਜ਼ਮੀਨਾਂ ਨੂੰ ਫਾਇਦੇ ਆ, ਕਿਹੜੇ ਫਸਲਾਂ ਨੂੰ ਕਿੱਦਾਂ ਕਿਸ ਤਰ੍ਹਾਂ ਦੇ ਫਾਇਦੇ ਆ।
ਜਿੱਥੇ ਬਾਈ ਸਾਰਿਆਂ ਨਾਲੋਂ ਜ਼ਿਆਦਾ ਅੱਜ ਡੀ ਏ ਪੀ, ਯੂਰੀਆ ਤੇ ਹੋਰ ਪੈਸਟੀਸਾਈਡ ਦੀ ਵਰਤੋਂ ਕਰੀ ਜਾਂਦੇ ਆਪਾਂ, ਜ਼ਹਿਰ ਜ਼ਮੀਨ 'ਚ ਜ਼ਿਆਦਾ ਹੋ ਗਿਆ, ਪੀ ਐਚ ਲੈਵਲ ਜ਼ਿਆਦਾ ਹੋ ਗਿਆ ਜ਼ਮੀਨਾਂ।
ਹੂੰ ਮਤਲਬ ਇਹ ਆਪਾਂ ਨੂੰ ਕੁਦਰਤ ਨੇ ਦਿੱਤੀ ਹੋਈ ਇੱਦਾਂ।
ਕੁਦਰਤ ਨੇ, ਪ੍ਰਮਾਤਮਾ ਨੇ ਦਿੱਤੀ, ਆਪ ਨਹੀਂ ਬਣਾਈ ਇਹ। ਸਭ ਤੋਂ ਵੱਡੀ ਗੱਲ ਇਹ ਹੈ, ਆਪਾਂ ਇਹਨਾਂ ਨੂੰ ਪੀਹ ਕੇ ਕਿਸਾਨਾਂ ਤੱਕ ਸਹੀ ਚੀਜ਼ ਪਹੁੰਚਾਈ ਹੈ।
ਠੀਕ ਹੈ ਜੀ। ਜੀ, ਕਿਸਾਨਾਂ ਤੱਕ ਸਹੀ ਜਾਂਦੀ ਆ, ਮਤਲਬ ਦੂਜੇ ਕੈਮੀਕਲਾਂ ਨਾਲੋਂ ਇਹਦਾ ਕੋਈ ਸਾਈਡ ਇਫੈਕਟ ਨਹੀਂ।
ਹਾਂਜੀ, ਸੌ ਗੁਣਾ ਚੰਗੀ ਹੈ। ਪੀ ਐਚ ਲੈਵਲ ਹੈ ਜਿੱਥੇ ਹਾਈ ਅੱਠ ਪਲੱਸ ਹੋ ਗਿਆ, ਉੱਥੇ ਮਤਲਬ ਪੰਜ ਤੋਂ ਛੇ ਬੈਗ ਪੈਣਗੇ, ਤੇ ਜਿੱਥੇ ਪੀ ਐਚ ਲੈਵਲ ਸਹੀ, ਆਪਾਂ ਨੂੰ ਸ਼ੱਕ ਪੈ ਰਿਹਾ ਵੀ ਆਪਣਾ ਜੀ ਪੀ ਐਚ ਲੈਵਲ ਵੱਧ ਰਿਹਾ ਤੇ ਝਾੜ ਹੈ ਜਿਹੜਾ ਫਸਲ ਦਾ ਘਟ ਰਿਹਾ, ਉੱਥੇ ਆਪਾਂ ਚਾਰ ਪੰਜ ਬੈਗ ਪਾ ਸਕਦੇ ਹਾਂ।
ਹਾਂ। ਹੂੰ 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 ਘੱਟ ਮਤਲਬ ਪਾਣੀ ਦੀ ਜਿੱਥੇ ਦਿੱਕਤ ਆ ਜਾਂਦੀ ਆ, ਸ਼ੋਰਾ ਆ ਜਾਂਦਾ ਹੈਗਾ।
ਹਾਂਜੀ, ਸੋਡੀਅਮ ਸਾਲਟ ਜਿੱਥੇ ਜ਼ਿਆਦਾ
ਵੀ ਅੱਜ ਕੱਲ੍ਹ
ਹਾਂ।
ਵੱਧ ਜਾਂਦੇ, ਨੂਣਾਂ ਦੇ ਪਾਣੀ ਜ਼ਿਆਦਾ ਹੋ ਗਏ।
ਅੱਜ ਕੱਲ੍ਹ ਆਪਾਂ ਜਿਵੇਂ ਵੇਖਦੇ ਹਾਂ ਵੀ ਟਿਊਬਵੈੱਲਾਂ ਦੇ ਪਾਣੀ ਖਾ ਰਹੇ ਆ, ਜਿਹਦੇ ਕਰਕੇ ਸੋਰੇ ਦੀ ਵੀ ਸ਼ਿਕਾਇਤ ਹੈ।
ਹੂੰ
ਉਹ ਜ਼ਮੀਨ ਬਣ ਜਾਂਦੀ ਹੈ ਹਾਰਡ।
ਹੂੰ ਹੂੰ
ਜੋ ਜ਼ਮੀਨ ਹਾਰਡ ਹੋ ਗਈ ਤਾਂ ਬੀਜ ਨੇ ਜਰਮੀਨੇਸ਼ਨ ਉਹਨੇ ਉਹ ਜਿਹਾ ਦੇਣਾ ਨਹੀਂਗਾ।
ਹੂੰ
ਥੱਲੇ ਕੀ ਹੈ, ਜੜ੍ਹਾਂ ਦੇ ਗੁੱਛੇ ਬਣ ਜਾਂਦੇ ਆ। ਕਿ ਜ਼ਮੀਨ ਹਾਰਡ ਹੋ ਗਈ ਤਾਂ ਗੁੱਛੇ ਬਣ ਜਾਣਗੇ ਤਾਂ ਪੌਦਾ ਉੱਤੇ ਗਰੋਥ ਨਹੀਂ ਕਰੂਗਾ।
ਠੀਕ ਹੈ। ਮਤਲਬ ਆਲੂਆਂ ਲਈ ਵੀ ਜਿਵੇਂ ਹੁਣ ਵੀ ਪੋਲੀ ਰੱਖਦੀ ਹੈ ਜ਼ਮੀਨ ਨੂੰ,
ਹਾਂਜੀ ਹਾਂਜੀ
ਹਾਂ ਹਾਂ ਹਾਂ।
ਜ਼ਮੀਨ ਨੂੰ ਆਲੂ ਆਪਦਾ ਸਾਈਜ਼ ਵਧੀਆ ਲੈ ਜੂਗਾ ਜਿੰਨਾ ਉਹਨੂੰ ਸਾਈਜ਼ ਹੈ।
ਹਾਂਜੀ ਹਾਂਜੀ, ਇਹਦੇ 'ਚ ਸਲਫਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਕੈਲਸ਼ੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ।
ਠੀਕ ਹੈ।
ਉਸ ਕਾਰਨ ਕੀ ਹੈ, ਆਲੂ 'ਚ ਤਾਂ ਇੱਕ ਤਾਂ ਦਰਾਰ ਨਹੀਂ ਪੈਂਦੀ ਗੀ, ਆਲੂ ਪਾੜਦਾ ਨਹੀਂ ਗਾ, ਕੋਲਡ ਪ੍ਰੋਸੈਸ ਦੇ ਵਿੱਚ ਟਾਈਟ ਰਹਿੰਦਾ ਆਲੂ।
ਆਲੂ ਪੜਦਾ ਨਹੀਂ। ਹੂੰ
ਸਭ ਤੋਂ ਜ਼ਿਆਦਾ ਜ਼ਰੂਰਤ ਕੈਲਸ਼ੀਅਮ ਦੀ ਹੁੰਦੀ ਹੈ ਆਲੂ ਨੂੰ, ਜਿਹਦੇ ਜਿਹਨੇ ਕੁਆਲਿਟੀ ਬਣਾਉਣੀ ਹੁੰਦੀ ਹੈ ਆਲੂ ਦੀ।
ਠੀਕ ਹੈ।
ਗੰਧਕ ਦੀ ਮਾਤਰਾ ਹੁੰਦੀ ਹੈ ਇਹਦੇ 'ਚ।
ਹੂੰ
ਆਲੂ ਇੱਕ ਤਾਂ ਫੈਲੂਗਾ, ਸਭ ਤੋਂ ਜ਼ਿਆਦਾ ਮੇਨ ਗੱਲ ਹੈ।
ਹੂੰ
ਵਾਹਣ ਜਦੋਂ ਪੋਲਾ ਰਿਹਾ, ਆਲੂ ਦੀ ਜਿਹੜੀ ਕੁਆਲਿਟੀ ਆ ਇਹਨੇ ਬਣਾਉਣੀ।
ਠੀਕ ਹੈ ਜੀ।
ਹਾਂ, ਜਿਹਦੇ ਕਾਰਨ ਆਪਣੇ ਜ਼ਿਮੀਂਦਾਰ ਦਾ ਰੇਟ ਸਹੀ ਲੱਗੂਗਾ ਫਸਲ ਦਾ।
ਲੈ ਕਿਵੇਂ ਸਕਦੇ, ਖਰੀਦ ਕਿਵੇਂ ਸਕਦੇ? ਹੁਣ ਜਿਵੇਂ ਸਕਰੀਨ ਤੇ ਉੱਤੇ ਨੰਬਰ ਦਿੱਤਾ ਹੋਇਆ ਕਿਸੇ ਨੇ,
ਹਾਂਜੀ ਹਾਂਜੀ, ਆਪਾਂ ਸਿੱਧਾ ਹੀ ਕੰਪਨੀ ਦਾ ਨੰਬਰ ਹੈ, ਕੋਈ ਵਿਚੋਲਾ ਵਿਚੋਲਾ ਨਹੀਂ ਗਾ ਵਿੱਚ, ਡੀਲਰ ਦਾ ਵੀ ਨੰਬਰ ਨਹੀਂ ਗਾ। ਡੀਲਰ ਦਾ ਆਪਾਂ ਨੰਬਰ ਦੇਵਾਂਗੇ, ਜਿੱਥੇ ਕਿਸਾਨ ਨੂੰ ਨੇੜੇ ਸੁਵਿਧਾ ਉੱਥੇ ਹੀ ਉਹਦਾ ਨੰਬਰ ਦੇਵਾਂਗੇ, ਉੱਥੋਂ ਡੀਲਰ ਤੋਂ ਮਾਲ ਲੈ ਸਕਦਾ ਜ਼ਿਮੀਂਦਾਰ।
ਆਲ ਓਵਰ ਇੰਡੀਆ ਦੇ ਵਿੱਚ ਕਰੀਏ ਤਾਂ ਗੱਲ ਪਹੁੰਚ ਜੂ ਹਰ ਜਗ੍ਹਾ ਤੇ,
ਹਾਂਜੀ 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 ਹਾਂਜੀ, ਹਰੇਕ ਜਗ੍ਹਾ ਆਊਟ ਆਫ ਮਤਲਬ ਆਪਣੇ ਇੰਡੀਆ ਵੀ ਪਹੁੰਚ ਜੂਗਾ, out of
ਹਾਂਜੀ ਹਾਂਜੀ
out of India ਵੀ। ਜੇ ਇੰਡੀਆ ਤੋਂ ਬਾਹਰ ਵੀ ਕਿਸੇ ਨੂੰ ਚਾਹੀਦੀ ਆ ਤਾਂ ਉੱਥੇ ਵੀ ਮਿਲ ਜਾਣੀ ਆ ਕੁਆਲਿਟੀ।
ਇੰਡੀਆ ਵੀ ਪਹੁੰਚਾ ਦਿਆਂਗੇ। ਹਾਂਜੀ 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 ਹਾਂਜੀ, ਉੱਥੇ ਵੀ ਪਹੁੰਚ ਕਰਾ ਦਿਆਂਗੇ ਜੀ। ਆਪਣੇ ਵੱਡੇ ਵੱਡੇ ਅਮਰੀਕਾ 'ਚ, ਕੈਨੇਡਾ 'ਚ ਜਿਹੜੇ ਫਾਰਮ ਹੈ ਅਤੇ ਆਸਟ੍ਰੇਲੀਆ 'ਚ ਫਾਰਮ ਹੈ, ਉੱਥੇ ਵੀ ਆਪਾਂ ਪਹੁੰਚਾ ਦਿਆਂਗੇ।
ਹੂੰ ਮਤਲਬ ਇੰਡੀਆ ਦਾ ਬ੍ਰਾਂਡ ਆ ਇਹ ਜੀ ਐਸ
ਹਾਂਜੀ
ਹਾਂਜੀ ਹਾਂਜੀ।
ਪੀ, ਇੰਡੀਆ ਤੋਂ ਬਾਹਰ ਵੀ ਜਾਊਗਾ,
ਹਾਂਜੀ
ਬਾਹਰ ਵੀ ਜਾਊ।
ਜਿੱਥੇ ਵੀ ਆਖੋਗੇ ਉੱਥੇ ਮਿਲ ਜੂਗਾ।
ਹਾਂਜੀ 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 ਹਾਂਜੀ, ਮਤਲਬ ਵਰਲਡ 'ਚ ਹਰੇਕ ਥਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਸਕਰੀਨ ਦੇ ਉੱਤੇ ਨੰਬਰ। ਚਲੋ ਬਹੁਤ ਵਧੀਆ ਗੱਲ ਆ।
ਹਾਂਜੀ,
ਤੇ ਬੜੀ ਜਲਦੀ ਬੜੇ ਥੋੜ੍ਹੇ ਸਮੇਂ ਦੇ ਵਿੱਚ ਜੀ ਐਸ ਪੀ ਨੇ ਜਿਹੜਾ ਕਿਸਾਨਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ ਗਾ, ਤਾਂ ਹਰੇਕ ਕਿਸਾਨ ਦੀ ਜ਼ੁਬਾਨ ਦੇ ਉੱਤੇ ਜੀ ਐਸ ਪੀ ਦਾ ਨਾਮ ਆ।
ਜੀ ਐਸ ਪੀ ਦੇ ਜੀ
ਤਾਂ ਅੱਗੇ ਵੀ ਐਸੇ ਤਰ੍ਹਾਂ ਹੀ, ਕਿਉਂਕਿ ਕੁਆਲਿਟੀ ਬੋਲਦੀ ਆ।
ਕੁਆਲਿਟੀ ਹੁਣ ਤੁਸੀਂ ਦੇਖ ਲਓ ਵੀ ਗੱਟੇ ਦੀ ਵੀ ਆਪਾਂ ਇੰਨੀ ਕੁਆਲਿਟੀ ਵਧੀਆ ਬਣਾਤੀ ਵੀ ਸਿਲਾਈ ਵੀ ਡਬਲ ਕਰਤੀ
ਬਿਲਕੁਲ ਬਿਲਕੁਲ।
ਹੂੰ
ਤੇ ਮਾਰਕਾ ਵੀ ਇੰਨਾ ਵਧੀਆ ਲਾਤਾ, ਬਾਕੀ ਜਿਹੜੀ ਡਬਲ ਲੈਮੀਨੇਸ਼ਨ ਕਰਤਾ
ਡਬਲ ਲੈਮੀਨੇਸ਼ਨ,
ਹੂੰ
ਤੇ ਹੁਣ ਲੇਬਰ ਚੱਕੀ ਜਾਂਦੀ ਹੈ। ਇਹ ਨਹੀਂਗਾ ਵੀ ਬੈਗ ਦੇ ਕੁੰਡੀ ਕੁੰਡੀ ਲੱਗ ਜੂਗੀ,
ਹਾਂ, ਲੋਡਿੰਗ ਹੋ ਜਾ, ਕੁੰਡੀ ਵੀ ਨਹੀਂ ਲੱਗਦੀ ਬੈਗ ਤੇ ਜਿਵੇਂ ਆਮ।
ਹੂੰ ਹੂੰ ਹੂੰ
ਬੈਗ ਦੇ ਕੁੰਡੀ ਵੀ ਨਹੀਂ ਲੱਗਦੀ ਗੀ, ਤਾਂ ਕਿ ਗੋਦਾਮ 'ਚ ਰੱਖਦੇ ਹਾਂ ਆਪਾਂ, ਕਈ ਵਾਰੀ ਉਹਨਾਂ ਨੂੰ ਜਗ੍ਹਾ ਮਿਲਣੀ ਚਾਹੀਦੀ ਹੈ, ਚੂਹਿਆਂ ਨੂੰ ਕਤਰ ਕਈ ਵਾਰੀ ਕਤਰਨ ਲੱਗ ਜਾਂਦੇ ਆ, ਉਹ ਵੀ
ਹੂੰ ਹੂੰ
ਆਮ ਤੌਰ ਤੇ ਵੇਖਦੇ ਆ ਕੋਈ ਵੀ ਗੱਟੇ ਲੇਬਰ ਲਾਉਂਦੀ ਹੈ ਜਾਂ ਲੱਦਦੀ ਹੈ, ਕੁੰਡੀ
ਸਮੱਸਿਆ ਦੂਰ ਕਰਤੀ ਆਪਾਂ।
ਹੂੰ ਇੱਕ ਵਾਰ ਤੁਹਾਨੂੰ ਜਿਹੜੇ ਕਿਸਾਨ ਭਰਾਵਾਂ ਨੇ ਵਰਤਾ ਸੀ ਉਹਨਾਂ ਦੇ ਤੁਹਾਨੂੰ ਫੀਡਬੈਕ ਵੀ ਦੱਸਾਂਗੇ।
ਜ਼ਰੂਰ ਲਾਉਂਦੀ ਆ।
ਤੇ ਦੂਜੀ ਗੱਲ ਹੋਰ ਕਹਿੰਦੇ ਆ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਇੱਕ ਵਾਰ 'ਚ ਹੀ ਸਾਰੇ ਖੇਤ ਨੂੰ ਪਾਓ,
ਸਾਰੇ ਚ ਪਾਓ, ਸਹੀ
ਹਾਂ
ਇੱਕ ਵਾਰ ਟਰਾਇਲ ਜ਼ਰੂਰ ਲਾ ਕੇ ਦੇਖੋ ਕਿੱਲੇ ਦਾ, ਕਿਉਂਕਿ ਫਿਰ ਜਦੋਂ ਫਰਕ ਪਤਾ ਲੱਗਿਆ ਫਿਰ ਹਾਂ।
ਹੈ, ਸਹੀ। ਤੇ ਰਿਜ਼ਲਟ ਤੇ ਆਪਾਂ ਰਿਜ਼ਲਟ ਤੇ ਹੀ ਕੰਮ ਕਰਦੇ ਆ, ਕਹਿਣ ਦਾ ਮਤਲਬ ਕਿੱਲੇ ਤੋਂ।
ਹਾਂਜੀ ਹਾਂਜੀ ਪਹਿਲਾਂ ਰਿਜ਼ਲਟ ਲਓ, ਪਾ ਕੇ ਦੇਖੋ, ਕਿੱਲੇ ਦੋ ਕਿੱਲਿਆਂ 'ਚ ਵਰਤ ਕੇ ਦੇਖੋ, ਚੀਜ਼ ਵਰਤੇ ਤੋਂ ਹੀ ਪਤਾ ਲੱਗਦਾ।
ਹੂੰ
ਜਿਵੇਂ ਆਪਾਂ ਡੀ ਆਈ ਪੀ ਯੂਰੀਆ ਕਿਸੇ ਟਾਈਮ ਵਰਤੀ ਹੋਊਗੀ, ਵਰਤੇ ਤੋਂ ਹੀ ਉਹ ਪਤਾ ਲੱਗਿਆ ਹੋਊ, ਫਿਰ ਆਪਾਂ ਪਰਮਾਨੈਂਟ ਵਰਤਣ ਲੱਗ ਗਏ।
ਹੂੰ ਫਿਰ ਪਤਾ ਲੱਗਿਆ। ਹਾਂ ਜੀ ਜੀ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਂਭ ਕੇ ਰੱਖ ਲਿਓ, ਜਦੋਂ ਵੀ ਤੁਹਾਨੂੰ ਲੋੜ ਹੋਈ, ਜਦੋਂ ਤੁਹਾਡੀ ਹਾਂ ਟਾਈਮ ਆ ਗਿਆ
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤਾਂ ਉਦੋਂ ਜ਼ਰੂਰ ਯਾਦ ਕਰ ਲਿਓ। G S P ਜਿਪਸਮ, ਕੋਈ ਵੀ ਜਿਪਸਮ ਲੈਣ ਤੋਂ ਪਹਿਲਾਂ ਇਹਨਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰ ਲਿਓ। ਜੀ ਜੀ।
ਜ਼ਰੂਰ ਚੈੱਕ ਕਰੋ ਜੀ। ਹਾਂਜੀ।